ਤੇ ਉਸ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰ ਰਿਹਾ, ਉਹਦੇ ਵਿੱਚ ਇਹ ਤੇਜ਼ ਗਾਣੇ ਜਿਹੜੇ ਆ ਦੋਹਰਾ ਮਾਪਦੰਡ ਦੱਸ ਰਹੇ ਆ bhagwant mann ਸਰਕਾਰ ਦੇ। ਲੱਖਾਂ ਰੁਪਈਆ ਲੈ ਕੇ ਠੇਕਾ ਦਿੱਤਾ ਗਿਆ ਔਰ ਇਹ ਹਫਤਾ ਇਹਦੇ ਵਿੱਚ ਡੀਜੇ ਚੱਲ ਰਹੇ ਆ, ਮੁੰਡੇ ਨੱਚ ਰਹੇ ਆ। ਔਰ ਕੀ ਇਹ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਦਾ? ਕੀ ਇਹ ਪੰਜਾਬ ਸਰਕਾਰ ਦਾ ਆਪਣੇ ਗੁਰੂਆਂ ਪ੍ਰਤੀ, ਆਪਣੇ ਰਹਿਬਰਾਂ ਪ੍ਰਤੀ ਮਾਨ ਸਨਮਾਨ ਹੈਗਾ?
ਇੱਕ ਪਾਸੇ ਸੰਗਤ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਤੇ ਦੂਜੇ ਪਾਸੇ ਇੰਨੀ ਸ਼ਹੀਦੀ ਦਿਨਾਂ ਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਵੱਲੋਂ ਮੇਲੇ ਲਗਾਏ ਜਾ ਰਹੇ ਨੇ ਤੇ ਉੱਚੀ ਉੱਚੀ ਡੀਜਿਆਂ ਦੇ ਉੱਤੇ ਅਸ਼ਲੀਲ ਗਾਣੇ ਚੱਲਣ ਦੀਆਂ ਤਸਵੀਰਾਂ ਵੀ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੰਜਾਬ ਸਰਕਾਰ ਦੇ ਆਦੇਸ਼ਾਂ ਦੀਆਂ ਇੰਪਰੂਵਮੈਂਟ ਟਰਸਟ ਦੇ ਵੱਲੋਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਭੀਮ ਐਕਸ਼ਨ ਕਮੇਟੀ ਦੇ ਆਗੂ ਨੇ ਜਿੱਥੇ ਇਸ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਹੈ, ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਮਾਨ ਸਰਕਾਰ ਸ਼ਹੀਦੀ ਦਿਨਾਂ ਨੂੰ ਲੈ ਕੇ ਦੂਹਰੇ ਮਾਪਦੰਡ ਅਪਣਾ ਰਹੀ ਹੈ।
ਤੇ ਉਸ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰ ਰਿਹਾ, ਉਹਦੇ ਵਿੱਚ ਇਹ ਤੇਜ਼ ਗਾਣੇ ਜਿਹੜੇ ਆ ਦੋਹਰਾ ਮਾਪਦੰਡ ਦੱਸ ਰਹੇ ਆ bhagwant mann ਸਰਕਾਰ ਦੇ, bhagwant mann ਸਰਕਾਰ ਦਾ ਦੋਹਰਾ ਚਰਿੱਤਰ ਦੱਸ ਰਹੇ ਆ ਔਰ ਉਹ ਦੋਗਲੀ ਨੀਤੀਆਂ ਦੱਸ ਰਹੇ ਆ। ਹਵਾ ਹਵਾਈ ਗੱਲਾਂ ਸੋਸ਼ਲ ਮੀਡੀਆ ਤੇ ਕੁਝ ਹੋਰ ਨੇ, ਸੜਕ ਤੇ ਕੁਝ ਹੋਰ ਨੇ।
ਸ਼ਹੀਦੀ ਦਿਹਾੜੇ ਦੌਰਾਨ ਕਈ ਥਾਂ ਤੇ ਸਪੀਚਾਂ ਹੋ ਰਹੀਆਂ ਮਾਨ ਸਾਹਿਬ ਦੀਆਂ, ਪਰ ਉਹ ਹਮੇਸ਼ਾ ਇੱਕੋ ਗੱਲ ਨੂੰ ਮਰੋੜ ਰਿਹਾ ਵੀ ਸ਼ਹੀਦੀ ਦਿਹਾੜੇ 'ਚ ਆਪਾਂ ਕੋਈ ਵੀ ਫੰਕਸ਼ਨ ਨਹੀਂ ਕਰਾਂਗੇ। ਕੀ ਲੱਗਦਾ ਪਿਆ?
हाथ कंगन को आरसी क्या और पढ़े लिखे को फारसी क्या। ਪੱਤਰਕਾਰ ਸਾਹਿਬ ਆਪ ਹੀ ਵੇਖ ਰਹੇ ਜੇ, ਇੰਪਰੂਵਮੈਂਟ ਟਰਸਟ ਵੱਲੋਂ ਲੱਖਾਂ ਰੁਪਈਆ ਲੈ ਕੇ ਠੇਕਾ ਦਿੱਤਾ ਗਿਆ ਔਰ ਇਹ ਹਫਤਾ ਇਹਦੇ ਵਿੱਚ ਡੀਜੇ ਚੱਲ ਰਹੇ ਆ, ਮੁੰਡੇ ਨੱਚ ਰਹੇ ਆ। ਔਰ ਕੀ ਇਹ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਦਾ? ਕੀ ਇਹ ਪੰਜਾਬ ਸਰਕਾਰ ਦਾ ਆਪਣੇ ਗੁਰੂਆਂ ਪ੍ਰਤੀ, ਆਪਣੇ ਰਹਿਬਰਾਂ ਪ੍ਰਤੀ ਮਾਨ ਸਨਮਾਨ ਹੈਗਾ? ਇਹ ਫੰਕਸ਼ਨ ਪ੍ਰਾਈਵੇਟ ਹੋ ਰਿਹਾ ਹੁੰਦਾ ਤੇ ਸ਼ਾਇਦ ਸਾਨੂੰ ਇਤਰਾਜ਼ ਨਾ ਹੁੰਦਾ। ਇਹ ਮਾਨ ਸਰਕਾਰ ਵੱਲੋਂ ਹੀ ਠੇਕਾ ਦੇ ਕੇ ਇਸ ਜਗ੍ਹਾ ਦੇ ਕੀ ਹਫਤਾ ਬੰਦ ਨਹੀਂ ਹੋ ਸਕਦਾ? ਜੇ ਸਰਕਾਰੀ ਫੰਕਸ਼ਨ ਬੰਦ ਹੋ ਰਹੇ ਆ, ਸਰਕਾਰ ਵੱਲੋਂ ਹੀ ਇਜਾਜ਼ਤ ਲੈ ਕੇ ਸਰਕਾਰੀ ਪੈਸੇ ਦੇ ਟੈਂਡਰ ਦੇ ਉੱਤੇ ਇਹ ਠੇਕਾ ਮੇਲਾ ਚੱਲ ਰਿਹਾ। ਇਸ ਮੇਲੇ ਦੇ ਉੱਤੇ ਵੱਡਾ ਇਤਰਾਜ਼ ਹੈਗਾ ਵਾ।
ਕੀ ਤੁਹਾਨੂੰ ਲੱਗਦਾ ਨਹੀਂ ਸਰਕਾਰ ਵੱਲੋਂ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੇ ਇੰਪਰੂਵਮੈਂਟ ਟਰਸਟ ਵੱਲੋਂ ਫਿਰ ਵੀ ਪਰਮਿਸ਼ਨ ਦਿੱਤੀ ਗਈ ਸੌਣ ਦੀ? ਕੀ ਉਹਨਾਂ ਨੂੰ ਆਪਣੇ ਮੰਤਰੀ ਦਾ ਪਤਾ ਨਹੀਂ ਵੀ ਉਹਨਾਂ ਨੇ ਆਪ ਹੀ ਕਿਹਾ ਸੀ?
ਇਹ ਦੋਹਰਾ ਚਰਿੱਤਰ ਹੈ ਜੀ। ਲੋਕਲ ਬੋਡੀ ਮਿਨਿਸਟਰ ਤੇ ਵੱਡੇ ਸਵਾਲ ਹੈਗੇ ਆ, ਇੰਪਰੂਵਮੈਂਟ ਟਰਸਟ ਤੇ ਚੇਅਰਮੈਨ ਤੇ ਵੱਡੇ ਸਵਾਲ ਹੈ। ਪਿਛਲੇ ਕੱਲ੍ਹ ਪਰਸੋਂ ਵੀ ਆਪਣੇ ਨਿਹੰਗ ਸਿੰਘ ਟਾਵਰ ਤੇ ਚੜ੍ਹੇ, ਇੰਪਰੂਵਮੈਂਟ ਟਰਸਟ ਵੱਲੋਂ ਇੱਕ ਮੇਲਾ ਮਨਾਇਆ ਜਾ ਰਿਹਾ ਸੀ। ਅੱਜ ਤੁਸੀਂ ਇਹ ਹਾਲ ਵੇਖ ਸਕਦੇ ਜੀ। ਹੁਣ ਕਿਸੇ ਟਾਵਰ ਤੇ ਚੜ੍ਹਾਂਗੇ ਤੇ ਇਹ ਮੇਲਾ ਬੰਦ ਹੋਊਗਾ? ਕੀ ਪੰਜਾਬ ਸਰਕਾਰ ਨੂੰ ਇਹ ਦਰਦ ਮਹਿਸੂਸ ਨਹੀਂ ਹੁੰਦਾ? ਕੀ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਅਸ਼ੋਕ ਤਲਵਾਰ ਨੂੰ ਸਾਡੇ ਸ਼ਹੀਦਾਂ ਦੇ ਨਾਲ, ਰਹਿਬਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ? ਇਹ ਸਾਫ਼-ਸਾਫ਼ ਆਵਾਜ਼ਾਂ ਦੱਸ ਰਹੀਆਂ ਵਾ। ਰਾਤ 10-11 ਵਜੇ ਤੱਕ ਇੱਥੇ ਮੇਲੇ ਲੱਗੇ ਜਾਣਗੇ, ਪਰ ਸਰਕਾਰ ਦੇ ਜਿਹੜੇ ਅਫੀਸ਼ੀਅਲ ਹੈਂਡਲ ਨੇ ਉੱਤੇ ਕਿਹਾ ਜਾ ਰਿਹਾ ਆਪਾਂ ਸ਼ਹੀਦੀ ਦਿਹਾੜਿਆਂ ਦਾ ਦਰਦ ਮਹਿਸੂਸ ਕਰਦੇ ਹਾਂ। ਕੀ ਇਹ ਦਰਦ ਹੈਗਾ?
ਵੀਰ ਜੀ, ਇਹ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਜਾਂ ਕਿਸੇ ਸਰਕਾਰੀ ਅਦਾਰੇ ਨੂੰ ਮਿਲ ਕੇ ਤੁਸੀਂ ਕੰਪਲੇਂਟ ਕਰੋਗੇ,
ਇਹ ਬੰਦ ਕਰਵਾਓ।
ਇਹ ਬੰਦ ਕਰਵਾਉਣ ਦੀ ਆਪਾਂ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਕਰਦੇ ਹਾਂ ਔਰ ਇਹੀ ਕਹਿਣਾ ਚਾਹਾਂਗੇ ਜਨਤਾ ਨੂੰ ਕਿ ਜੀ ਇੱਦਾਂ ਦੇ ਫੰਕਸ਼ਨ ਜਿਹੜੇ ਆ, ਜੇ ਹਫਤਾ ਆਪਾਂ ਇਹ ਦਰਦ ਮਹਿਸੂਸ ਕਰ ਰਹੇ ਹਾਂ ਤੇ ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਤੇ ਇੱਦਾਂ ਦੇ ਨਾਚ ਗਾਣੇ ਵਾਲੇ ਸਰਕਾਰੀ ਫੰਕਸ਼ਨ ਬੰਦ ਹੋਣੇ ਚਾਹੀਦੇ ਆ ਵੱਡੇ ਪੱਧਰ ਦੇ ਉੱਤੇ, ਨਹੀਂ ਤਾਂ ਸਿੱਖ ਜਥੇਬੰਦੀਆਂ ਨੂੰ ਖਾਸ ਤੌਰ ਤੇ, ਪੰਜਾਬ ਦੀ ਧਾਰਮਿਕ ਜਥੇਬੰਦੀਆਂ ਨੂੰ ਖਾਸ ਤੌਰ ਤੇ ਬੇਨਤੀ ਕਰਾਂਗਾ ਕਿ ਸੜਕ ਤੇ ਆਣ, ਇਸ ਤਰੀਕੇ ਦਾ ਜਿਹੜਾ ਰੋਲਾ ਰੱਪਾ ਪਾਇਆ ਜਾ ਰਿਹਾ ਇਸ ਹਫਤੇ ਦੇ ਵਿੱਚ, ਜਿਸ 'ਚ ਪੂਰਾ ਪੰਜਾਬ ਦਰਦ 'ਚ ਹੈਗਾ, ਬੰਦ ਕਰਾਈ ਜਾ।
ਬੰਦ ਕਰਵਾਉਣ ਦੀ? ਠੀਕ।
ਭੀਮ ਐਕਸ਼ਨ ਕਮੇਟੀ ਦੇ ਆਗੂ ਨੇ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਸ਼ਹੀਦੀ ਦਿਨਾਂ 'ਚ ਮੇਲੇ ਪਾਰਟੀਆਂ ਕਰਨ ਵਾਲੇ ਸਰਕਾਰੀ ਅਦਾਰਿਆਂ ਖਿਲਾਫ ਰੋਸ ਜ਼ਾਹਰ ਕੀਤਾ ਜਾਵੇ ਤੇ ਇਸ ਨੂੰ ਬੰਦ ਕਰਵਾਇਆ ਜਾਵੇ। ਦੱਸ ਦਈਏ ਕਿ ਬੀਤੇ ਕੱਲ੍ਹ ਮੋਗਾ 'ਚ ਵੀ ਇੰਪਰੂਵਮੈਂਟ ਟਰਸਟ ਦੇ ਵੱਲੋਂ mela ਲਗਾਇਆ ਗਿਆ ਸੀ, ਜਿਸ ਦੇ ਵਿੱਚ ਅਸ਼ਲੀਲ ਗਾਣੇ ਚੱਲਦੇ ਵੇਖ ਕੇ ਨਿਹੰਗ ਸਿੰਘ ਟਾਵਰ ਦੇ ਉੱਤੇ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਸਪੀਕਰ ਉਹਨਾਂ ਨੂੰ ਬੰਦ ਕਰਵਾਉਣੇ ਪਏ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.